ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਬਹੁਤ ਹੀ ਸੋਹਣੇ, ਬਹੁਤ ਹੀ ਵਧੀਆ ਆਰਟੀਕਲ, ਬਿਲਕੁਲ ਯੂਨੀਕ ਜਿਹੇ ਲੇਟੈਸਟ ਕਲੈਕਸ਼ਨ ਲੈ ਕੇ ਆਏ ਹਾਂ। ਸੂਟ ਤੁਸੀਂ ਦੇਖ ਰਹੇ ਹੈਗੇ ਹੋ, ਪਿਓਰ cambric ਕਾਟਨ ਦੇ ਆਲ ਓਵਰ ਸੂਟ ਰਹੇਗਾ। ਹਾਂਜੀ, ਪਿਓਰ cambric ਕਾਟਨ ਦਾ ਨਾਲ ਦੁਪੱਟਾ ਹੈਗਾ ਬਹੁਤ ਹੀ ਸੋਹਣਾ ਮਸਲੀਨ ਦਾ ਜੀ। ਫੋਰ ਸਾਈਡ patch ਵਰਕ ਕੀਤਾ ਹੋਇਆ ਫੋਰ ਕਾਰਨਰਸ ਤੇ, ਦੁਪੱਟੇ ਦੇ ਫੋਰ ਦੇ ਫੋਰ ਕਾਰਨਰਸ ਤੇ patch ਵਰਕ ਕੀਤਾ ਹੋਇਆ, ਕੱਟ ਵਰਕ ਕੀਤਾ, ਸਕੈਲਪਿੰਗ ਕੀਤੀ ਹੋਈ ਹੈ proper and all over suit ਹੈਗਾ ਪ੍ਰਿੰਟਡ, ਤੇ ਜੋ ਘੇਰੇ ਦੇ ਨੀਚੇ ਵੀ ਕੀ ਹੈ ਸਕੈਲਪਿੰਗ ਕੀਤੀ ਹੈ, ਕੱਟ ਵਰਕ ਕੀਤਾ ਹੋਇਆ ਥ੍ਰੈਡ ਦਾ ਮੈਚਿੰਗ। ਬਹੁਤ ਹੀ ਸੋਹਣੇ ਕਲਰ ਆਪਸ਼ਨਸ ਤੁਸੀਂ ਦੇਖ ਹੀ ਸਕਦੇ ਹੈਗੇ ਹੋ, ਬਹੁਤ ਹੀ ਪਿਆਰੇ ਜੇ, ਬਿਲਕੁਲ ਅਲੱਗ ਜੀ ਯੂਨੀਕ ਜੀ ਇੱਕ ਇਹ ਆਪਾਂ ਆਰਟੀਕਲ ਬਣਾਇਆ ਹੈਗਾ, ਤਾਂ ਬਹੁਤ ਹੀ ਸੋਹਣਾ patch ਵਰਕ ਹੈ ਦੁਪੱਟੇ ਨੂੰ ਸੂਟ ਨਾਲ ਦੇ ਫੋਰ ਸਾਈਡ ਤੇ। ਬਹੁਤ ਹੀ ਪਿਆਰੇ ਜਿਹੇ ਕਲਰ ਹੈ, ਤੁਸੀਂ ਦੇਖ ਸਕਦੇ ਹੋ, light and dark colour mix ਹੈਗੇ ਆ। ਆਹ ਡਾਰਕ ਸ਼ੇਡ ਹੈਗਾ, ਅਗਰ ਕਿਸੇ ਨੂੰ ਡਾਰਕ ਸ਼ੇਡ ਪਸੰਦ ਹੈ ਡਾਰਕ ਲੈ ਸਕਦਾ। ਨੈਕਸਟ ਆਹ ਦੇਖੋ, ਬਹੁਤ ਹੀ ਪਿਆਰਾ ਜੈਪੁਰੀ ਸਟਾਈਲ ਦੇ ਵਿੱਚ। ਨੈਕਸਟ ਆਰਟੀਕਲ ਹੈਗਾ ਜੀ cambric ਕਾਟਨ ਦਾ ਸੂਟ, ਨਾਲ ਕਾਟਨ ਦੀ ਸਲਵਾਰ, ਨਾਲ ਦੁਪੱਟਾ ਹੈਗਾ ਜੀ ਸ਼ਿਫੋਨ ਦਾ, ਦੁਪੱਟੇ ਨੂੰ ਲੇਸਿਸ ਲੱਗੀਆਂ ਹੋਈਆਂ। ਬਹੁਤ ਹੀ ਪਿਆਰੇ ਆਰਟੀਕਲ, ਇਹ ਵੀ ਮੈਚਿੰਗ ਹੈਗੀ ਹੈ ਜੀ। cambric ਕਾਟਨ ਦੀ ਸ਼ਰਟ ਹੈਗੀ ਹੈ, ਮਸਲੀਨ ਕਾਟਨ ਦੀ ਬਾਟਮ ਰਹਿਣ ਵਾਲੀ ਹੈ ਤੇ ਨਾਲ ਦਾ ਦੁਪੱਟਾ ਹੈਗਾ ਸ਼ਿਫੋਨ ਦਾ ਤੇ ਲੇਸਿਸ ਲੱਗੀਆਂ ਹੋਈਆਂ ਦੁਪੱਟੇ ਨੂੰ, ਤੁਸੀਂ ਦੇਖ ਸਕਦੇ ਹੋ। ਕਲਰ ਕਾਫੀ ਪਿਆਰੇ ਇਸ ਵਿੱਚ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਪ੍ਰਾਈਸ ਐਂਡ ਆਰਡਰ ਕਿਵੇਂ ਕਰਨਾ ਸਾਰੀ ਡਿਟੇਲ ਤੁਹਾਨੂੰ ਜ਼ਰੂਰ ਦੇਵਾਂਗੇ ਜੀ ਵੀਡੀਓ ਦੇ ਐਂਡ ਦੇ ਉੱਪਰ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਕਲਰਸ ਤੁਸੀਂ ਪਹਿਲਾਂ ਚੈੱਕ ਕਰ ਲਓ, ਫਿਰ ਆਪਾਂ ਇਹਦੀ ਪ੍ਰੋਪਰ ਡਿਟੇਲ ਦੱਸਾਂਗੇ, ਪ੍ਰਾਈਸਿਸ ਵਗੈਰਾ ਐਂਡ ਤੁਸੀਂ ਆਰਡਰ ਕਿਵੇਂ ਕਰ ਸਕਦੇ ਹੋ। ਕਲਰ ਹੈਗਾ ਇਸ 'ਚ ਬਲੈਕ, ਦੇਖੋ ਕਿੰਨਾ ਪਿਆਰਾ ਕਲਰ ਹੈਗਾ। ਨੈਕਸਟ ਆਪਣੇ ਕੋਲ ਸੈਲੀਬ੍ਰਿਟੀ ਸੂਟਸ ਹੈਗੇ ਬਹੁਤ ਹੀ ਪਿਆਰੇ ਮਸਲੀਨ ਕਾਟਨ ਦਾ। ਦੇਖੋ, ਇਹ ਸਾਰੇ ਪ੍ਰਾਈਸਿਸ ਆਪਾਂ ਕੋਲ ਅੱਜ ਕੱਲ੍ਹ ਨੌਂ ਸੌ ਅੱਸੀ ਦੇ ਰਹਿਣ ਵਾਲੇ ਆ। ਸਭ ਦੇ ਪ੍ਰਾਈਸ ਹੈਗੇ ਆ ਨੌ ਸੌ ਅੱਸੀ ਰੁਪੀਸ ਦੇ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਹੋਏਗੀ। Google Pay, Paytm number screen ਤੇ ਮੈਂਸ਼ਨ ਹੈ। Thank you.